ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਅੱਜ ਨੌਜਵਾਨ ਕਿਸਾਨ ਮਨੀ ਸਤੱਤਰ ਫਾਰਮ ਵਾਲੇ ਮਸ਼ਹੂਰ ਹੈ, ਰਾਏ ਧਰਾਨਾ ਪਿੰਡ ਹੈ, ਲਹਿਰੇ ਗਾਗੇ ਕੋਲੇ ਸੰਗਰੂਰ ਚ ਪੈਂਦਾ। ਇਹ ਉਹ ਨੌਜਵਾਨ ਮੁੰਡਾ ਜਿਹਨੇ ਪਨੀਰੀਆਂ ਦੇ ਖੇਤਰ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕੀਤਾ ਤੇ ਮੁੱਖ ਮੰਤਰੀ ਅਵਾਰਡ ਦੇ ਨਾਲ ਪੀਏਯੂ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇਹਨੂੰ ਸਨਮਾਨਿਤ ਕੀਤਾ। ਇਸ ਨੌਜਵਾਨ ਮੁੰਡੇ ਦੀ ਖਾਸੀਅਤ ਇਹ ਹੈ ਕਿ ਸੌ ਦੇ ਲਗਭਗ ਘਰਾਂ ਨੂੰ ਰੁਜ਼ਗਾਰ ਦੇ ਰਿਹਾ ਹੈ। ਚਾਰ ਸਟੇਟਾਂ ਚੋਂ ਪੰਜਾਹ ਸੱਠ ਹਜ਼ਾਰ ਕਿਸਾਨ ਇਹਦੇ ਨਾਲ ਜੁੜਿਆ ਹੋਇਆ। ਚੁੱਪ ਚਪੀਤੇ ਇੰਨਾ ਕੁਝ ਆਪਣੇ ਪਰਾਂ ਥੱਲੇ ਲੁਕੋਈ ਬੈਠਾ। ਇਹ ਜਰਨੀ ਕਿਵੇਂ ਹੋਈ, ਕਿਵੇਂ ਸ਼ੁਰੂਆਤ ਹੋਈ? ਪਹਿਲਾਂ ਫੁੱਲਾਂ ਦੀ ਖੇਤੀ ਕੀਤੀ, ਫਿਰ ਸਬਜ਼ੀਆਂ ਦੀ ਖੇਤੀ ਕੀਤੀ, ਫਿਰ ਜਾ ਕੇ ਕਿਤੇ ਪਨੀਰੀਆਂ ਦੇ ਨਾਲ ਜੁੜਿਆ। ਇਹ ਸਾਰਾ ਸੰਘਰਸ਼ ਕਿਵੇਂ ਰਿਹਾ, ਕਿਵੇਂ ਕਹਾਣੀ, ਇਹਨੇ ਲੋਕਾਂ ਨੂੰ ਬੁੱਕਲ 'ਚ ਕਿਵੇਂ ਸਮਾਈ ਬੈਠਾ? ਸੌ ਬੰਦੇ ਨੂੰ ਰੁਜ਼ਗਾਰ ਦੇਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸ਼ਲਾਘਾਯੋਗ ਕਾਰਜ ਹੈ। ਸਾਰੀਆਂ ਗੱਲਾਂ ਕਰਦੇ ਹਾਂ, ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਠੀਕ ਠਾਕ ਹੋ?
ਹਾਂਜੀ ਸਰ।
ਇਹ ਕਿਵੇਂ ਸ਼ੁਰੂਆਤ ਹੋਈ ਕਿ ਖੇਤੀ 'ਚ ਫੁੱਲਾਂ ਦੀ ਖੇਤੀ ਤੋਂ ਸ਼ੁਰੂਆਤ ਹੋਈ, ਪਨੀਰੀਆਂ, ਬੀਜਾਂ, ਇਹ ਸਾਰੀ ਸੋਚ ਕਿਵੇਂ ਆਈ?
ਫਰੀ ਸੀ ਸਰ ਦੋ ਹਜ਼ਾਰ ਬਾਰਾਂ ਦੇ ਵਿੱਚ, ਗਿਆਰਾਂ ਦੇ ਵਿੱਚ, ਤੇ ਤੇਰਾਂ ਤੋਂ ਆਪਾਂ ਨੇ ਕੰਮ ਸਟਾਰਟ ਕਰਿਆ ਜੀ ਫੁੱਲਾਂ ਦੇ ਸੀਡ ਪ੍ਰੋਡਕਸ਼ਨ ਤੋਂ।
ਹੂੰ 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 ਕਿਵੇਂ ਸੋਚ ਆਈ ਵੀ ਫੁੱਲਾਂ ਦੇ ਸੀਡ ਪ੍ਰੋਡਕਸ਼ਨ ਵੱਲ ਜਾਣਾ ਹੈ?
ਸਰ ਮੈਂ ਪਹਿਲਾਂ ਗੇਮ ਕਰਿਆ ਕਰਦਾ ਸੀ, ਦੋ ਹਜ਼ਾਰ ਇੱਕ 'ਚ ਸ਼ੁਰੂ ਕਰਤੀ ਸੀ ਪਹਿਲਾਂ ਮੈਂ, ਯਾਨੀ ਕਿ ਮੇਰਾ ਹਾਰਡ ਵਰਕ ਜੇ ਅੱਜ ਲਾਈਏ ਆਪਾਂ ਪੱਚੀ ਸਾਲਾਂ ਦਾ ਹੋ ਗਿਆ ਪਰਮਾਤਮਾ ਦੀ ਨਜ਼ਰ ਦੇ ਵਿੱਚ, ਕਿਉਂਕਿ ਦੋ ਹਜ਼ਾਰ ਇੱਕ ਦੇ ਵਿੱਚ ਮੈਂ ਗੇਮ ਸ਼ੁਰੂ ਕਰਤੀ ਸੀ ਕਬੱਡੀ ਦੀ, ਅਤੇ ਗਿਆਰਾਂ ਬਾਰਾਂ ਬਾਰਾਂ ਸਾਲ ਅਸੀਂ ਨੇ ਯਾਨੀ ਗੇਮ ਕਰੀ, ਅਤੇ ਮੇਰੇ ਇੰਜਰੀ ਹੋ ਗਈ ਸੀ, ਏ ਸੀ ਐਲ ਬ੍ਰੇਕ ਹੋ ਗਿਆ ਸੀ ਗੋਡੇ ਦਾ।
ਅੱਛਾ ਅੱਛਾ ਜੀ। ਅੱਛਾ।
ਫਿਰ ਮੈਂ ਯਾਨੀ ਕਿ ਆਪਰੇਟ ਕਰਾ ਲਿਆ ਸੀ, ਅਤੇ ਉਸ ਤੋਂ ਬਾਅਦ ਮੈਨੂੰ ਗੇਮ ਛੱਡਣੀ ਪਈ, ਕਿਉਂਕਿ ਚਾਅ ਪਹਿਲਾਂ ਹੀ ਹੁੰਦਾ ਸੀ ਵੀ ਕੁਛ ਵੱਖਰਾ ਕਰਨਾ।
ਹੂੰ ਹੂੰ ਖਿਡਾਰੀ 'ਚ ਇੱਕ ਊਰਜਾ ਵੀ ਹੁੰਦੀ ਹੈ, ਭੱਜਣਾ ਹੈ, ਕੁਛ ਕਰਦੇ ਰਹਿਣਾ ਹੈ।
ਅਤੇ ਫਿਰ ਹਾਂਜੀ ਹਾਂਜੀ ਵੀ ਭੱਜਦੇ ਕਰਦੇ ਰਹਿਣਾ ਜੀ। ਅਤੇ ਤੇਰਾਂ ਦੇ ਵਿੱਚ ਫਿਰ ਆਪਾਂ ਨੇ ਖੇਤੀ ਸ਼ੁਰੂ ਕਰਤੀ ਸੀ ਜੀ।
ਫੁੱਲ ਕਿਉਂ ਸਿਲੈਕਟ ਕੀਤੇ?
ਖੇਤੀ 'ਚ ਜਦੋਂ ਅਸੀਂ ਖੇਤੀ 'ਚ ਆਏ ਜੀ ਤਾਂ ਨੇੜੇ ਤੇੜੇ ਸਾਰੇ ਹੋਰ ਇਲਾਕੇ ਦੇ ਵਿੱਚ ਆਪਣੇ ਕਣਕ ਝੋਨਾ ਹੋ ਰਿਹਾ ਸੀ, ਪਰ ਆਪਣਾ ਜਨੂੰਨ ਸੀ ਵੀ ਆਪਾਂ ਕੁਛ ਵੱਖਰਾ ਕਰੀਏ,
ਹੂੰ ਹੂੰ
ਅਤੇ ਕਿਉਂ ਪਲੇਅਰ ਵੀ ਟਾਵੇਂ ਟੱਲੇ ਹੀ ਹੁੰਦੇ ਨੇ ਪਿੰਡ ਦੇ ਵਿੱਚ।
ਤੇ ਖੇਤੀ ਵੀ ਟਾਮੀ ਟੱਲੀ ਕੋਈ ਕਰਨੀ ਸੀ
ਹਾਂਜੀ, ਖੇਤੀ ਜਿਹੜੀ ਆਪਣੀ ਵੱਖਰੀ ਖੇਤੀ ਉਹ ਵੀ ਟਾਵੇਂ ਟੱਲੇ ਹੀ ਕਰਦੇ ਨੇ।
ਜੀ।
ਅਤੇ ਦੋ ਹਜ਼ਾਰ ਤੇਰਾਂ 'ਚ ਫਿਰ ਆਪਾਂ ਨੇ ਸ਼ੁਰੂ ਕਰੀ ਸੀ ਜੀ ਖੇਤੀ। ਅਸੀਂ ਨੇ ਫੁੱਲਾਂ ਦੀ ਖੇਤੀ ਤੋਂ ਸ਼ੁਰੂ ਕਰਿਆ, ਸੀਡ ਪ੍ਰੋਡਕਸ਼ਨ ਤੋਂ ਥੋੜ੍ਹਾ ਥੋੜ੍ਹਾ, ਦੋ ਕੁ ਏਕੜ ਉਦੋਂ ਲਾਈ ਸੀ ਅਸੀਂ ਨੇ।
ਹੂੰ ਹੂੰ
ਉਦੋਂ ਫਿਰ ਜਿਹੜੀਆਂ ਸੀਡ ਪ੍ਰੋਡਕਸ਼ਨ ਕੰਪਨੀਆਂ ਕਰਾ ਰਹੀਆਂ ਸੀ, ਫੁੱਲਾਂ ਦਾ ਬੀਜ ਪੈਦਾ ਕਰਾ ਰਹੀਆਂ ਸੀ, ਉਹਨਾਂ ਨਾਲ ਸਾਡਾ ਕੋਈ ਇੰਨਾ ਤਾਲਮੇਲ ਵਧੀਆ ਨਹੀਂ ਬੈਠਿਆ ਪੈਸੇ ਦੇ ਲੈਣ ਦੇਣ ਨੂੰ।
ਅੱਛਾ ਜੀ।
ਯਾਨੀ ਕਿ ਫੁੱਲ ਕੁਆਂਟਲ ਦੇ ਦੇਣਾ, ਦੋ ਕੁਆਂਟਲ ਸੀਡ ਦੇ ਦੇਣਾ ਉਹਨੂੰ ਤਿਆਰ ਕਰਕੇ। ਉਹਨਾਂ ਨੇ ਕਹਿ ਦੇਣਾ ਭਾਈ ਝਾਰਨਾ ਲੱਗ ਗਿਆ, ਡੇਢ ਕੁਆਂਟਲ ਹੀ ਰਹਿ ਗਿਆ।
ਇਹੀ ਜਿਹੀਆਂ ਦਿੱਕਤਾਂ ਆਈਆਂ।
ਦਿੱਕਤਾਂ ਆਈਆਂ। ਫਿਰ ਅਸੀਂ ਕੱਟ ਫਲਾਵਰ 'ਚ ਆ ਗਏ ਜੀ।
ਹੂੰ ਹੂੰ।
ਕੱਟ ਫਲਾਵਰ 'ਚ ਮੈਂ ਦੋ ਤਿੰਨ ਸਾਲ ਕੰਮ ਕਰਿਆ ਅਤੇ ਪੰਜਾਬ ਦੀਆਂ ਲਗਭਗ ਜਿੱਥੇ ਵੀ ਅਸੀਂ ਦੋ ਗੱਡੀਆਂ ਲੈ ਜਾਂਦੇ ਸੀ ਤਾਂ ਦੁਕਾਨਦਾਰ ਕਹਿ ਦਿੰਦੇ ਵੀ ਅਸੀਂ ਫੁੱਲ ਨਹੀਂ ਲੈ ਸਕਦੇ ਹੋਰ, ਸਾਡੇ ਲਈ ਤਾਂ ਕਿਤੇ ਹੋਰ ਆ ਗਏ।
ਇਹ ਕੀ ਕਾਰਨ?
ਪੰਜਾਬ ਦੇ ਵਿੱਚ ਮੰਡੀ ਨਹੀਂ ਹੈਗੀ ਜੀ ਫੁੱਲਾਂ ਦੀ ਪ੍ਰੋਪਰ।
ਫੁੱਲਾਂ ਦੀ ਮੰਡੀ ਹੈ ਨਹੀਂ।
ਫਿਰ ਸਾਨੂੰ ਅੱਗੇ ਅੱਗੇ ਜਾਂਦੇ ਰਹੇ ਅਸੀਂ, ਫਿਰ ਸਾਨੂੰ ਮੰਡੀ ਬਾਰੇ ਪਤਾ ਲੱਗ ਗਿਆ, ਦਿੱਲੀ ਬਾਰੇ, ਵੀ ਤੁਸੀਂ ਦਿੱਲੀ ਆਪਦਾ ਮਾਲ ਲੈ ਕੇ ਜਾਓ। ਅਸੀਂ ਨੇ ਥੋੜ੍ਹਾ ਇੱਕ ਏਕੜ ਵਧਾ ਵੀ ਲਿਆ, ਅਸੀਂ ਦਿੱਲੀ ਜਾਣ ਲੱਗ ਗਏ ਜੀ।
ਅੱਛਾ।
ਦਿੱਲੀ ਸ਼ੁਰੂ ਸ਼ੁਰੂ 'ਚ ਸਿਸਟਮ ਠੀਕ ਰਿਹਾ। ਫਰਵਰੀ ਦੇ ਵਿੱਚ ਜਾ ਕੇ ਉਹੀ ਯਾਨੀ ਕਿ ਬਲਕ ਦੇ ਵਿੱਚ ਅਸੀਂ ਲੈ ਕੇ ਜਾਇਆ ਕਰੀਏ ਮਾਲ, ਉੱਥੋਂ ਜਿਹੜੇ ਜ਼ਿਮੀਂਦਾਰ ਹੁੰਦੇ ਸੀ ਉਹ ਵੀ ਚੰਗਾਣਾ ਲਾ ਕੇ ਮਾਲ। ਜਦੋਂ ਆਪਣੀਆਂ ਗੱਡੀਆਂ ਦੋ ਤਿੰਨ ਇਕੱਠੀਆਂ ਲੈ ਕੇ ਜਾਂਦਾ ਮੈਂ, ਬਲੈਰੋਆਂ ਦੋ ਰੈਂਟ 'ਤੇ ਕਰ ਲੈਂਦੇ, ਇੱਕ ਮੇਰੇ ਲਈ ਬਲੈਰੋ ਹੁੰਦੀ ਸੀ। ਉਹ ਕਹਿੰਦੇ ਸਰਦਾਰ ਜੀ ਆ ਗਏ ਆ ਪੰਜਾਬ ਵਾਲੇ, ਆਜ ਨਹੀਂ ਮਾਲ ਵਿਕੇਗਾ। ਮੈਂ ਕਿਹਾ ਇਹ ਤਾਂ ਵਿਚਾਰੇ ਆਪਣੇ ਤੋਂ ਹੀ ਦੁਖੀ ਹੋ ਗਏ, ਨਾ ਆਪਣਾ ਮਾਲ ਵਿਕਦਾ ਇੰਨਾ।
ਯਾਨੀ ਪੰਜਾਬ 'ਚ ਮੰਡੀ ਨਾ ਹੋਣਾ ਤੇ ਐਡੀ ਲੰਬੀ ਦੂਰ ਮੰਡੀ ਬਾਰੇ ਅਵੇਅਰਨੈਸ ਜਾਂ ਜਾਣਕਾਰੀ ਨਾ ਹੋਣਾ, ਹਾਲਾਤਾਂ ਬਾਰੇ ਨਾ ਪਤਾ ਲੱਗਣਾ, ਤਾਂ ਉਹ ਪਰੇਸ਼ਾਨੀ ਦਾ ਕਾਰਨ ਹੀ ਬਣਿਆ।
ਹਾਂਜੀ ਹਾਂਜੀ, ਪਰੇਸ਼ਾਨੀ ਦਾ ਕਾਰਨ ਜੀ। ਜੇ ਅਸੀਂ ਫੁੱਲ ਲੈ ਵੀ ਗਏ, ਜੇ ਘੱਟ ਰਕਬੇ 'ਚ ਇਹ ਫੁੱਲਾਂ ਦੀ ਖੇਤੀ ਬਹੁਤ ਕਾਮਯਾਬ ਹੈ। ਕਿਸੇ ਨੇ ਕਿੱਲੇ ਦੋ ਕਿੱਲੇ 'ਚ ਕਰਨੀ ਹੈ, ਜਾਂ ਕਿਸੇ ਲਵੇ ਲੁਧਿਆਣਾ ਪੈਂਦਾ ਉਹ ਅੱਠ ਦਸ ਕਿੱਲੇ 'ਤੇ ਲੈ ਗਿਆ, ਦਿੱਲੀ ਪੈਂਦਾ ਲਵੇ ਉੱਥੇ ਬੰਦਾ ਅੱਠ ਦਸ ਕਿੱਲਿਆਂ 'ਚ ਲੈ ਗਿਆ ਕੰਮ, ਉਹਦੇ ਲਈ ਤਾਂ ਬੈਸਟ ਆ ਜੋ ਸਾਡਾ ਐਕਸਪੀਰੀਅੰਸ ਆ।
ਜੀ।
ਅਤੇ ਪਰ ਉਰੇ ਬੈਠ ਕੇ ਆਪਾਂ ਵੀ ਜੇ ਅੱਠ ਦਸ ਕਿੱਲਿਆਂ ਦੀ ਖੇਤੀ ਕਰ ਲਈਏ ਅਤੇ ਆਪਾਂ ਫੁੱਲ ਸਹੀ ਟਾਈਮ 'ਤੇ ਵੇਚ ਦਾਂਗੇ ਤਾਂ ਪੋਸੀਬਲ ਨਹੀਂ ਹੈਗਾ ਜੀ ਉਹ।
ਫਿਰ ਇਹ ਜਦੋਂ ਸਾਰੀਆਂ ਦਿੱਕਤਾਂ ਆਈਆਂ, ਫਿਰ ਪਨੀਰੀ ਵੱਲ ਕਿਵੇਂ ਸ਼ਿਫਟ ਹੋਏ?
ਪਨੀਰੀ ਵੱਲ ਅਸੀਂ ਜੀ ਪੰਦਰਾਂ ਕੁ ਦੇ ਵਿੱਚ ਅਸੀਂ ਸਬਜ਼ੀਆਂ ਦੀ ਖੇਤੀ ਸ਼ੁਰੂ ਕਰਤੀ ਸੀ, ਪੰਦਰਾਂ ਸੋਲਾਂ ਦੇ ਵਿੱਚ।
ਹੂੰ ਹੂੰ।
ਜਦੋਂ ਅਸੀਂ ਖੇਤੀ ਸ਼ੁਰੂ ਕਰੀ, ਮਾਰਕੀਟ ਦੇ ਵਿੱਚ ਅਸੀਂ ਕੁਆਲਿਟੀ ਲੈ ਕੇ ਗਏ, ਜਾਂ ਸਾਡੇ ਪਿੰਡ ਦੇ ਵਿੱਚ ਜਿਹੜੇ ਹੋਰ ਕਿਸਾਨ ਸੀ ਸਾਨੂੰ ਦੇਖਦੇ ਸੀ ਵੀ ਤੁਸੀਂ ਪਿਆਜ਼ ਲਾਉਂਦੇ ਹੋ, ਪਿਆਜ਼ ਦੀ ਗੱਠਾ ਬਹੁਤ ਸੋਹਣਾ ਯਾਨੀ ਕਿ ਬਣਦਾ ਤੁਹਾਡਾ ਪਨੀਰੀ ਤੋਂ, ਵੀ ਤੁਸੀਂ ਸਾਨੂੰ ਪਨੀਰੀ ਦਿਓ। ਫਿਰ ਅਸੀਂ ਨੇ ਅਠਾਰਾਂ ਦੇ ਵਿੱਚ ਇੱਕ ਕਨਾਲ ਵੇਚਣ ਵਾਸਤੇ ਲਾ ਲਈ ਸੀ ਪਿਆਜ਼ ਦੀ ਪਨੀਰੀ।
ਹੂੰ। ਪਨੀਰ ਪਿਆਜ਼ ਤੋਂ ਸ਼ੁਰੂ ਕੀਤਾ, ਜਿਹੜੀ ਸੌਖੀ ਪਨੀਰੀ ਹੈ ਕਹਿ ਸਕਦੇ।
ਉਹ ਹਾਂਜੀ, ਉਸ ਤੋਂ ਬਾਅਦ ਯਾਨੀ ਕਿ ਕੰਸੈਪਟ ਸ਼ੁਰੂ ਹੁੰਦਾ ਜੀ।
ਟ੍ਰੇਨਿੰਗ ਲਈ ਮਨੀ ਕਿਸੇ ਤੋਂ?
ਹਾਂਜੀ, university P A U, K V K Kheri, ਇਹਨਾਂ ਤੋਂ ਅਸੀਂ ਟਾਈਮ ਟੂ ਟਾਈਮ ਲਈ ਟ੍ਰੇਨਿੰਗ ਆਪਣੀ।
ਹਾਂਜੀ। ਪਨੀਰੀਆਂ ਦੀਆਂ ਟ੍ਰੇਨਿੰਗ ਲਈ।
ਹਾਂਜੀ,
ਜਦੋਂ ਫੁੱਲਾਂ ਦੀ ਖੇਤੀ 'ਚ ਚੋਂ ਆਏ, ਫਲਾਵਰ ਸੀਡਸ ਦੇ ਵਿੱਚੋਂ ਆਏ ਤੇ ਪਨੀਰੀਆਂ ਚ ਆਏ, ਚੁਣੌਤੀਆਂ ਕੀ ਰਹਿੰਦੀਆਂ? ਗਰਾਊਂਡ ਦੀਆਂ ਚੁਣੌਤੀਆਂ ਕੀ ਆ, ਜ਼ਮੀਨ ਦੀਆਂ ਚੁਣੌਤੀਆਂ ਕੀ ਹੈ?
ਸਭ ਤੋਂ ਵੱਡੀ ਤਾਂ ਜੀ ਜਿਹੜੀ ਫੁੱਲਾਂ ਦੀ ਖੇਤੀ ਹੈ ਉਹ 'ਚ ਤਾਂ ਮਾਰਕੀਟਿੰਗ ਦੀ ਸਭ ਤੋਂ ਵੱਡੀ ਸਮੱਸਿਆ। ਅੱਜ ਮੇਰੇ ਤੋਂ ਜੇ ਕੋਈ ਕਹਿ ਦੇ ਵੀ ਸੌ ਕਿੱਲਾ ਗੇਂਦਾ ਲਾ ਦੇ, ਤੂੰ ਪੈਦਾ ਕਰ ਦੇ, ਅਸੀਂ ਤੇਰਾ ਉਰੀ ਚੱਕਦੇ, ਮੈਂ ਸੌ ਕਿੱਲਾ ਲਾ ਦੂੰਗਾ।
ਜਦੋਂ ਅਸੀਂ ਨੇ ਹਾਂਜੀ, ਉਗਾਉਣ ਦੀ ਕੋਈ ਸਮੱਸਿਆ ਨਹੀਂ, ਉਹਦੀ ਕੇਅਰਿੰਗ ਦੀ ਕੋਈ ਸਮੱਸਿਆ ਨਹੀਂ, ਝਾੜ ਲੈਣਾ ਉਹ ਵੀ ਲੈ ਲਾਂਗੇ ਆਪਾਂ, ਸਾਰਾ ਨੌਲੇਜ ਰੱਖਦੇ ਹਾਂ।
ਉਗਾਉਣ ਦੀ ਕੋਈ ਸਮੱਸਿਆ ਨਹੀਂ,
ਪਰ ਜਦੋਂ ਵੇਚਣ ਦੇ ਵਿੱਚ ਜਾਂਦੇ ਹਾਂ, ਉਦੋਂ ਫਿਰ ਅੱਗੇ ਫਲੱਡ ਹੁੰਦਾ, ਉਹ ਥੋੜ੍ਹਾ ਥੋੜ੍ਹਾ ਰਕਬਾ ਹੀ ਕੰਮ ਕਰਦਾ ਫੁੱਲਾਂ ਦੇ ਵਿੱਚ ਤਾਂ। ਜਿਹੜੀ ਆ ਗਈ ਸਬਜ਼ੀ ਆਪਣੀ, ਸਬਜ਼ੀ ਤੁਸੀਂ ਮੰਡੀਆਂ ਦੇ ਵਿੱਚ ਹੁਣ ਨੇੜੇ ਤੇੜੇ ਮੇਰੇ ਲਹਿਰਾ, ਦਿੜਬਾ, ਜਾਖਲ, ਮੂਨਕ, ਨੇੜੇ ਨੇੜੇ ਹੀ ਦਸ ਮੰਡੀਆਂ ਹੋਣੀਆਂ ਲਗਭਗ।
ਨਾਲੇ ਖਪਤ ਵੀ ਬਹੁਤ ਹੈ, ਹਰ ਬੰਦੇ ਨੇ ਖਾਣੀ ਹੈ।
ਖਪਤ ਵੀ ਬਹੁਤ ਸਬਜ਼ੀ ਦੀ। ਹਾਂਜੀ, ਫਿਰ ਤੁਹਾਡੇ ਸਾਡੇ ਪਿੰਡ ਦੇ ਵਿੱਚ ਜਦੋਂ ਕੋਈ ਆਪਣਾ ਪਾਠ ਜਾਂ ਪੂਜਾ ਕੋਈ ਕਰਾਉਂਦਾ, ਫੁੱਲ ਤਾਂ ਲੈ ਕੇ ਜਾਂਦਾ ਸੀ। ਇੱਥੇ ਅਸੀਂ ਚਾਹੇ ਆਪਦੇ ਪੰਜ ਕਿੱਲੇ ਲਾਈਏ, ਚਾਰ ਕਿੱਲੇ, ਕੁਛ ਮੰਡੀ ਚਲੀ ਜਾਂਦੀ ਸੀ, ਕੁਛ ਸਾਡੇ ਆਊਟਲੈਟ 'ਤੇ ਵਿਕ ਜਾਂਦੀ ਸੀ। ਉਸ ਤੋਂ ਬਾਅਦ ਅਸੀਂ ਅਠਾਰਾਂ ਦੇ ਵਿੱਚ ਪਨੀਰੀਆਂ 'ਚ ਆ ਗਏ ਜੀ ਪ੍ਰੋਪਰ, ਅਤੇ ਇੱਕ ਕਨਾਲ ਲਾਈ, ਬਹੁਤ ਸੋਹਣਾ ਰਿਸਪੋਂਸ ਰਿਹਾ।
ਹੂੰ ਹੂੰ
ਉੱਨੀ ਦੇ ਵਿੱਚ ਅਸੀਂ ਨੇ ਇੱਕ ਏਕੜ 'ਤੇ ਆ ਗਏ। ਕਰਦੇ ਕਰਾਉਂਦੇ ਜੀ ਹੁਣ ਚੌਵੀ ਆਪਣਾ ਪੱਚੀ ਦੇ ਵਿੱਚ ਆਪਾਂ ਚੌਦਾਂ ਏਕੜ ਕਵਰ ਕਰ ਗਏ ਜੀ।
ਚੌਦਾਂ ਏਕੜ ਚ ਲਾਉਣੇ ਕੀ ਕੀ ਹੋ ਸੀਜ਼ਨਲ, ਸੀਜ਼ਨ ਵਾਈਜ਼?
ਹਾਂਜੀ, ਸੀਜ਼ਨ ਵਾਈਜ਼ ਆਪਣੇ ਲਵੇ ਨੌ ਏਕੜ, ਦਸ ਏਕੜ ਦਾ ਪਿਆਜ਼ ਦੀ ਪਨੀਰੀ ਹੁੰਦੀ ਹੈ ਜੀ।
ਹੂੰ ਹੂੰ
ਗਰਮੀ ਸਰਦੀ ਦੋਨਾਂ ਦਾ ਸੀਜ਼ਨ ਮਿਲਾ ਕੇ ਦੱਸ ਰਿਹਾ ਮੈਂ ਤੁਹਾਨੂੰ। ਗੋਭੀ ਦੀ ਪਨੀਰੀ ਹੁੰਦੀ ਹੈ, ਬਤਾਊਆਂ ਦੀ ਹੁੰਦੀ ਆ, ਅਤੇ ਕੈਪਸੀਕਮ ਹੁੰਦਾ, ਗ੍ਰੀਨ ਚਿੱਲੀ ਹੁੰਦੀ ਆ, ਇਹ ਸਾਰੀਆਂ ਆਈਟਮਾਂ ਹੁੰਦੀਆਂ ਨੇ ਜੀ ਆਪਣੇ ਮਿਕਸ।
ਇਹਦੇ 'ਚ ਜੇ ਕਿਸੇ ਨੇ ਸ਼ੁਰੂਆਤ ਕਰਨੀ ਹੈ ਜਾਂ ਕੰਮ ਕਰਨਾ ਹੈ ਕਿ ਸਭ ਤੋਂ ਪਹਿਲਾਂ ਕੀ ਸੋਚਣ ਦੀ ਲੋੜ ਹੈ? ਟ੍ਰੇਨਿੰਗ ਲੈਣੀ ਹੈ ਜਾਂ ਕਿਹੜੀਆਂ ਦਿੱਕਤਾਂ ਆਉਂਦੀਆਂ?
ਸਭ ਤੋਂ ਪਹਿਲਾਂ ਜੀ ਆਪਦੇ ਕੇ ਵੀ ਕੇ ਜਿਹੜਾ ਉਹਨਾਂ ਨੂੰ ਨਜ਼ਦੀਕ ਪੈਂਦਾ ਕੋਈ, ਉੱਥੇ ਜਾਵੇ, ਉੱਥੋਂ ਤੁਹਾਨੂੰ ਫਾਰਮਰਾਂ ਦੇ ਨੰਬਰ ਮਿਲਣਗੇ, ਜਿਹੜਾ ਕੋਈ ਕੰਮ ਕਰ ਰਿਹਾ ਏਰੀਏ ਦੇ ਵਿੱਚ ਉਹਦੇ ਰਾਬਤੇ 'ਚ ਆਵੇ।
ਹੂੰ ਹੂੰ
ਉਸ ਤੋਂ ਬਾਅਦ ਸਕਿੱਲ ਡਿਵੈਲਪਮੈਂਟ ਜਾਵੇ ਪੀ ਏ ਯੂ ਲੁਧਿਆਣਾ ਜੀ, ਉੱਥੇ ਟ੍ਰੇਨਿੰਗਾਂ ਲੱਗਦੀਆਂ ਰਹਿੰਦੀਆਂ ਨੇ, ਉੱਥੇ ਲਿਸਟ ਲੱਗ ਜਾਂਦੀ ਸਾਲ ਭਰ ਦੀ ਵੀ ਕਿਹੜੀ ਟ੍ਰੇਨਿੰਗ ਤੁਹਾਨੇ ਲੈਣੀ ਆ, ਉੱਥੋਂ ਟ੍ਰੇਨਿੰਗ ਲੈ ਲਈ। ਉਸ ਤੋਂ ਬਾਅਦ ਇੱਕ ਦੋ ਕਨਾਲ ਤੋਂ ਆ ਕੇ ਆਪਦੀ ਸ਼ੁਰੂਆਤ ਕਰੇ,
ਹੂੰ
ਰਿਸਪੌਂਸ ਦੇਖੇ ਵੀ ਅਸੀਂ ਨੇ ਜਿਹੜਾ ਬੀਜ ਲਾਇਆ ਉਹਦੀ ਪਨੀਰੀ ਕਿਵੇਂ ਹੋਈ ਆ, ਪਨੀਰੀ ਵੇਚੀ ਹੈ ਤਾਂ ਉਹਦਾ ਅੱਗੇ ਰਿਸਪੌਂਸ ਕਿਸਾਨ ਨੇ ਕੀ ਦਿੱਤਾ। ਐਟੋਮੈਟਿਕਲੀ ਤੁਹਾਡੇ ਨਾਲ ਕਸਟਮਰ ਜੁੜਦੇ ਜਾਣਗੇ, ਤੁਹਾਡਾ ਕਾਫਲਾ ਲੰਬਾ ਹੁੰਦਾ ਜਾਊਗਾ। ਅਸੀਂ ਜਿੰਨਾ ਚਿਰ ਫੁੱਲਾਂ ਦਾ ਕੰਮ ਕਰਿਆ, ਅਸੀਂ ਬਹੁਤ ਤੰਗ ਪਰੇਸ਼ਾਨੀ ਨਾਲ ਕੰਮ ਕਰਿਆ। ਇਨਕਮ ਹੈਗੀ ਸੀ ਉਹ 'ਚ, ਪਰ ਬਹੁਤ ਔਖੀ ਤੀ। ਹੌਲੀ ਹੌਲੀ ਜਿੰਨੇ ਅਸੀਂ ਉਦੋਂ ਔਖੇ ਸੀ, ਹੁਣ ਉਨੇ ਹੀ ਅਸੀਂ ਸੌਖੇ ਹਾਂ।
ਕਸਟਮਰਾਂ ਦਾ ਜੁੜਨ ਦਾ ਆਪਣੇ ਪੰਜਾਬ ਪੰਜਾਬ ਦੇ ਕਿਤੇ ਹੋਰ ਦੇ ਵੀ ਹੈ?
ਸਾਡੇ ਲਈ ਚਾਰ ਸਟੇਟਾਂ ਪੰਜਾਬ, ਹਰਿਆਣਾ ਜੀ, ਰਾਜਸਥਾਨ, ਯੂਪੀ।
ਤੁਹਾਡੇ ਨਾਲ ਚਾਰ ਸਟੇਟਾਂ ਕਿਉਂ ਜੁੜੀਆਂ?
ਸਾਡੀ ਕੁਆਲਿਟੀ ਜੀ ਜੋ ਅਸੀਂ ਦੇ ਰਹੇ ਹਾਂ, ਟਰਸਟ ਜੋ ਅਸੀਂ ਨੇ ਪੈਦਾ ਕਰਿਆ।
ਜੀ ਨਹੀਂ, ਦੇਖੋ, ਮੈਂ ਇੱਕ ਪਨੀਰੀ ਲੈਣ ਆਇਆ, ਮੈਨੂੰ ਤਾਂ ਪਤਾ ਹੀ ਨਹੀਂ ਵੀ ਉਹ ਕਿਹੜੀ ਕਿਸਮ ਹੈ, ਦੇਸੀ ਹੈ, ਪਰਦੇਸੀ ਹੈ, ਅੰਗਰੇਜ਼ੀ ਹੈ। ਤੁਸੀਂ ਤੁਸੀਂ ਕਿਵੇਂ ਇਸ ਚੀਜ਼ ਨੂੰ ਇਮਾਨਦਾਰੀ ਕਿਵੇਂ ਨਿਭਾਉਂਦੇ ਹੋ ਇਸ ਗੱਲ?
ਅਸੀਂ ਜਿਵੇਂ ਜੀ ਹੁਣ ਦੇਸੀ ਸੀਡ ਚੱਲਦਾ ਅਗੇਤੀ ਗੋਭੀ ਦਾ, ਅਸੀਂ ਦੋ ਮਹੀਨੇ ਅਗੇਤੀ ਗੋਭੀ ਹੀ ਵੇਚਦੇ ਹਾਂ, ਅਸੀਂ ਹਾਈਬ੍ਰਿਡ ਨਹੀਂ ਵੇਚਦੇ।
ਹੂੰ ਹੂੰ
ਕਈ ਕਸਟਮਰ ਲੈ ਜਾਂਦੇ ਨੇ ਸਾਡੇ ਤੋਂ, ਉਹ ਕਹਿੰਦੇ ਨੇ ਯਾਰ ਤੇਰੀ ਗੋਭੀ ਬਹੁਤ ਸੋਹਣੀ ਤੀ, ਵੀ ਕਿਹੜਾ ਬੀਜ ਸੀ ਉਹ, ਹਾਈਬ੍ਰਿਡ ਹਾਈਬ੍ਰਿਡ ਸੀ, ਕਿਹੜੀ ਕੰਪਨੀ ਦਾ?
ਹੂੰ
ਅਸੀਂ ਕਹਿੰਦੇ ਵੀ ਆਪਦਾ। ਉਹ ਕਹਿੰਦੇ ਵੀ ਨਹੀਂ ਯਾਰ ਆਪਦਾ ਤਾਂ ਨਹੀਂ ਹੋਣਾ, ਉਹ ਤਾਂ ਬਹੁਤ ਸੋਹਣਾ ਫੁੱਲ ਤੀ ਯਾਰ, ਉਹਦਾ ਹਾਈਬ੍ਰਿਡ ਨਾਲੋਂ ਵੀ ਅੱਗੇ ਤੀ। ਵੀ ਉਹ ਟਰਸਟ ਅਸੀਂ ਨੇ ਬਣਾਇਆ ਲੋਕਾਂ 'ਚ। ਜਦੋਂ ਮੰਡੀ ਜਾਂਦੀ ਹੈ ਚੀਜ਼ ਸਾਡੀ, ਚਾਹੇ ਅਸੀਂ ਦੇਸੀ ਸੀਡ ਵੇਚਿਆ ਚਾਹੇ ਹਾਈਬ੍ਰਿਡ ਵੇਚਿਆ, ਜਦੋਂ ਉਹ ਮੰਡੀ ਚੀਜ਼ ਜਾਂਦੀ ਹੈ ਤਾਂ ਉਹ ਦੱਸਦੀ ਹੈ ਵੀ ਹਾਂ ਵੀ ਇਹ ਫਾਰਮ ਸਤੱਤਰ ਤੋਂ ਚੀਜ਼ ਆਈ ਹੋਣੀ।
ਟਰਸਟ ਬਣਿਆ ਜੀ ਲੋਕਾਂ ਦਾ, ਲੋਕ ਸਾਡੇ ਨਾਲ ਜੁੜੇ। ਅੱਜ ਸਾਡੇ ਫਾਰਮ ਨਾਲ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਕਸਟਮਰ ਜੁੜਿਆ ਹੋਇਆ।
ਪੰਜਾਹ ਸੱਠ ਹਜ਼ਾਰ ਦੀ ਤੁਸੀਂ ਕਿਵੇਂ ਗਰੰਟੀ ਦਿੰਦੇ ਹੋ? ਪੰਜਾਹ ਸੱਠ ਹਜ਼ਾਰ ਕਿ ਰਿਕਾਰਡ ਰੱਖਦੇ ਹੋ?
ਸਾਡੇ ਲਈ ਕੰਪਿਊਟਰਾਈਜ਼ ਸਿਸਟਮ ਹੈ ਜੀ ਹੁਣ, ਅਤੇ ਸਾਰਾ ਉਹ 'ਚ ਔਨ ਰਿਕਾਰਡ ਪਿਆ।
ਹੂੰ। ਅੱਛਾ।
ਹਾਂਜੀ, ਕਿਹੜੀ ਕਿੰਨੀ ਸਾਡੀ ਕੈਪਸੀਕਮ ਵਿਕੀ, ਕਿੰਨੀ ਸਾਡੀ ਗਰੀਨ ਚਿੱਲੀ ਵਿਕੀ, ਹਰੀ ਮਿਰਚ ਵਿਕੀ, ਕਿੰਨਾ ਪਿਆਜ਼ ਵਿਕਿਆ, ਕਿੰਨਾ ਬਤਾਊਂ ਵਿਕਿਆ, ਕਿੰਨੇ ਫੁੱਲਾਂ ਦੇ ਬੂਟੇ ਵਿਕੇ, ਕਿੰਨਾ ਸਾਡਾ ਸੀਡ ਵਿਕਿਆ, ਉਹ ਸਾਰਾ ਡਾਟਾ ਸਾਡੇ ਲਵੇ ਹੈਗਾ ਕੰਪਿਊਟਰ 'ਤੇ। ਸਾਡੇ ਲਵੇ ਅਪ੍ਰੈਲ ਤੱਕ ਕੰਮ ਹੁੰਦਾ ਜੀ, ਅਗਸਤ 'ਚ ਸ਼ੁਰੂ ਹੋ ਜਾਂਦਾ, ਅਗਸਤ ਤੋਂ ਲੈ ਕੇ ਅਪ੍ਰੈਲ ਤੱਕ ਕੰਮ ਚੱਲਦਾ ਜੀ।
ਹੂੰ ਹੂੰ।
ਫਿਰ ਲਗਾਤਾਰ ਸਾਡੇ ਲਵੇ ਡੇਢ ਸੌ ਤੋਂ ਲੈ ਕੇ ਢਾਈ ਸੌ ਕਸਟਮਰ ਡੇਲੀ ਫਾਰਮ ਦੇ ਉੱਤੇ ਵਿਜਿਟ ਕਰਦਾ ਜੀ।
ਆਉਂਦਾ।
ਤੁਸੀਂ ਅੱਠ ਮਹੀਨਿਆਂ ਦਾ ਲਾ ਲਓ ਜੀ, ਡੇਢ ਤੋਂ ਢਾਈ ਸੌ ਕਸਟਮਰ, ਤੁਸੀਂ ਦੋ ਸੌ ਨੂੰ ਵੀ ਜੇ ਗੁਣਾ ਕਰੀਏ ਆਪਾਂ, ਐਵਰੇਜ ਵੀ ਲੈਂਦੇ ਹਾਂ, ਤਾਂ ਅਠਤਾਲੀ ਕੁ ਹਜ਼ਾਰ ਕਸਟਮਰ ਬਣਦਾ ਮੈਨੂੰ ਲੱਗਦਾ
ਅੱਛਾ। ਅੱਛਾ। ਹੂੰ ਹੂੰ। ਇਹਨਾਂ ਦਾ ਐਵਰੇਜ ਕਿਤੇ ਵੱਧਦਾ ਕਿਤੇ ਘੱਟ ਹੈ।
ਕਿਤੇ। ਹਾਂਜੀ, ਕਰਦਾ ਉਹ ਡਾਇਰੈਕਟ ਆ ਫਾਰਮ 'ਤੇ ਜਿਹੜਾ ਆਉਂਦਾ, ਚਾਹੇ ਕੋਈ ਸੌ ਰੁਪਏ ਦੀ ਚੀਜ਼ ਲੈ ਕੇ ਜਾ ਰਿਹਾ, ਚਾਹੇ ਕੋਈ ਇੱਕ ਲੱਖ ਦੀ ਚੀਜ਼ ਲੈ ਕੇ ਜਾ ਰਿਹਾ।
ਹੂੰ ਹੂੰ।
ਕੋਈ ਵੱਡਾ ਫਾਰਮਰ ਵੀ ਕਈ ਵਾਰੀ ਆ ਜਾਂਦਾ, ਸਾਡਾ ਲੱਖ ਲੱਖ ਬੂਟਾ ਵੀ ਇਕੱਠਾ ਵਿਕ ਜਾਂਦਾ, ਦੋ ਦੋ ਲੱਖ ਬੂਟਾ ਵੀ ਇਕੱਠਾ ਵਿਕ ਜਾਂਦਾ,
ਜੀ।
ਮਿਰਚ ਦਾ ਵੀ, ਗੋਭੀ ਦਾ ਵੀ। ਛੋਟੇ ਤੋਂ ਲੈ ਕੇ ਵੱਡੇ ਤੱਕ ਕਸਟਮਰ ਸਾਰੇ ਇੱਥੇ ਹੀ ਆਉਂਦੇ ਨੇ।
ਜੀ।
ਅਸੀਂ ਯਾਨੀ ਕਿ ਕੋਈ ਵੀ ਚੀਜ਼ ਬੱਸ 'ਤੇ ਨਹੀਂ ਧਰੀ ਅੱਜ ਤੱਕ, ਨਾ ਅਸੀਂ ਨੇ ਸਪੈਸ਼ਲ ਗੱਡੀ 'ਤੇ ਭੇਜੀ।
ਅੱਛਾ। ਯਾਨੀ ਇਹਦਾ ਮਸਲਾ ਇਹ ਹੈ ਵੀ ਕੁਆਲਿਟੀ ਹੈ, ਇਮਾਨਦਾਰੀ ਹੈ।
ਹਾਂਜੀ, ਵੀ ਸਾਡੇ ਲਈ ਇਮਾਨਦਾਰੀ ਹੈ, ਕੁਆਲਿਟੀ ਆ। ਇਮਾਨਦਾਰੀ ਹੀ ਕੁਆਲਿਟੀ ਅੱਗੇ ਪੈਦਾ ਕਰੂਗੀ। ਜੇ ਸਾਡੇ ਸੋਚ ਦੇ ਵਿੱਚ ਬੇਈਮਾਨਾ ਹੁੰਦਾ, ਕਈ ਵਾਰੀ ਹੁਣ ਅਸੀਂ ਵੀ ਚੀਜ਼ ਦਿੰਦੇ ਹਾਂ, ਕੋਈ ਮੌਸਮ ਕਰਕੇ ਕਿਤੇ ਕੋਈ ਸਮੱਸਿਆ ਆ ਜਾਂਦੀ ਆ, ਉਹ ਕਸਟਮਰ ਫਿਰ ਸਾਨੂੰ ਫੋਨ ਕਰਦਾ, ਅਸੀਂ ਤੁਹਾਡੇ ਚੀਜ਼ ਲੈ ਕੇ ਗਏ ਸੀ, ਇਹ ਤੁਹਾਡੀ ਮਾੜੀ ਨਿਕਲ ਗਈ। ਅਸੀਂ ਉਹਨਾਂ ਨੂੰ ਕਹੀਦਾ ਵੀ ਕਈ ਵਾਰੀ ਇਹ ਮੌਸਮ ਦੇ ਕਾਰਨ ਵੀ ਸਿਸਟਮ ਹੋ ਜਾਂਦਾ, ਇਹ ਸਾਡੇ ਵੱਸ ਤੋਂ ਹੀ ਬਾਹਰ ਆ। ਹੁਣ ਤੁਸੀਂ ਮੰਨੋ ਵੀ ਕਿਸੇ ਸਾਲ ਪਿਆਜ਼ ਦੀ ਜਿਹੜੀ ਪਨੀਰੀ ਲੋਕ ਲੈ ਕੇ ਜਾਂਦੇ, ਕਿਸੇ ਸਾਲ ਬਿਲਕੁਲ ਵੀ ਨਹੀਂ ਨਿਸਰਦੀ।
ਹੂੰ ਹੂੰ।
ਪਿਛਲਾ ਸਾਲ ਜਿਹੜਾ ਦੋ ਹਜ਼ਾਰ ਆਪਣਾ ਤੇਈ ਦਾ ਲੰਘਿਆ ਜੀ, ਉਦੋਂ ਜਦੋਂ ਅਸੀਂ ਨੇ ਪਨੀਰੀ ਵੇਚੀ ਤੀ, ਲਗਭਗ ਸਾਡੇ ਲਈ ਸਾਢੇ ਕੁ ਚਾਰ ਏਕੜ ਸੀ।
ਹੂੰ ਹੂੰ।
ਕਿਸੇ ਦੇ ਟਾਵਾਂ ਟੱਲਾ ਸੌਆਂ ਦੇ ਵਿੱਚੋਂ ਇੱਕ ਪਿਆਜ਼ ਨਿਸਰਿਆ ਹੋਣਾ, ਇੱਕ ਜਾਂ ਦੋ, ਯਾਨੀ ਕਿ ਉਹਦੇ 'ਚ ਆਪਾਂ ਦੋ ਪਰਸੈਂਟ ਦੀ ਸਮੱਸਿਆ ਕਹਿ ਸਕਦੇ ਹਾਂ ਆਈ ਸੀ ਵੀ ਬਿਲਕੁਲ ਵੀ ਕੋਈ ਨਹੀਂ। ਇਸ ਸਾਲ ਜਿਹੜੀ ਸਮੱਸਿਆ ਹੈਗੀ ਆ ਉਹ ਦਸ ਪਰਸੈਂਟ ਤੱਕ ਹੈ।
ਹੂੰ।
ਵੀ ਐਵੇਂ ਕੋਈ ਮੌਸਮ ਨੂੰ ਰਿਗਾਰਡਿੰਗ ਨੂੰ ਮੌਸਮ ਨੂੰ ਲੈ ਕੇ ਕੋਈ ਵੀ ਸਮੱਸਿਆ ਕਦੋਂ ਵੀ ਆ ਸਕਦੀ ਆ। ਅਸੀਂ ਨੇ ਦੋ ਬੋਰਡ ਲਾਏ ਹੋਏ ਨੇ ਵੀ ਅਸੀਂ ਇਮਾਨਦਾਰੀ ਨਾਲ ਕੰਮ ਕਰਿਆ, ਤੁਹਾਨੂੰ ਅਸੀਂ ਚੰਗੇ ਸੀਡ ਦੇ ਰਹੇ ਹਾਂ, ਚੰਗੀਆਂ ਪਨੀਰੀਆਂ ਦੇ ਰਹੇ ਹਾਂ ਤਿਆਰ ਕਰਾ ਕੇ, ਪਰ ਫਿਰ ਵੀ ਸਾਡੇ ਫਾਰਮ ਦੀ ਕੋਈ ਗਰੰਟੀ ਨਹੀਂ। ਜਦੋਂ ਦਾ ਅਸੀਂ ਨੇ ਫਾਰਮ ਖੋਲ੍ਹਿਆ ਅਠਾਰਾਂ ਦੇ ਵਿੱਚ, ਉੱਨੀ ਦੇ ਵਿੱਚ ਆਪਾਂ ਨੇ ਕੰਮ ਕਰ ਲਿਆ ਸੀ ਪਨੀਰੀਆਂ ਦਾ, ਅਸੀਂ ਨੇ ਉਦੋਂ ਹੀ ਬੋਰਡ ਲਾ ਤਾ ਸੀ ਸਾਡੇ ਫਾਰਮ ਦੇ ਅੱਗੇ। ਹੁਣ ਅਸੀਂ ਪਿਆਜ਼ ਦਾ ਸੀਡ ਆਪ ਪੈਦਾ ਕਰ ਰਹੇ ਹਾਂ ਦੇਸੀ ਦਾ, ਗੋਭੀ ਦਾ ਸੀਡ ਅਸੀਂ ਆਪ ਪੈਦਾ ਕਰ ਰਹੇ ਹਾਂ, ਸ਼ਿਮਲਾ ਮਿਰਚ ਇੰਦਰਾ ਵਰਾਇਟੀ ਸਿੰਜੈਂਟਾ ਕੰਪਨੀ ਦੀ, ਗੋਭੀ ਦੇ ਵਿੱਚ ਸਾਡੇ ਲਈ ਸੈਮੀਨਸ ਜ਼ਿਆਦਾ ਹੁੰਦੀ ਆ, ਅਸੀਂ ਬਾਹਰੋਂ ਬੀਜ ਲਿਆਉਂਦੇ ਹਾਂ।
ਜੀ।
ਅਸੀਂ ਅੱਸੀ ਹਜ਼ਾਰ ਰੁਪਏ ਕਿੱਲੋ ਬੀਜ 'ਤੇ ਲਾਇਆ ਏ।
ਅੱਛਾ।
ਪਨੀਰੀ ਬੀਜਤੀ, ਕਸਟਮਰ ਨੂੰ ਦੇਤੀ, ਟੈਂਪਰੇਚਰ ਹਾਈ ਹੋ ਗਿਆ, ਗੋਭੀ ਦਾ ਸੀਡ ਆਪਣਾ ਫੁੱਲ ਹੀ ਨਹੀਂ ਆਇਆ। ਸਿੰਜੈਂਟਾ ਕੰਪਨੀ ਦੀ ਗੋਭੀ ਸੀ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਜੀ ਆਪਣੀ ਲੱਕੀ, ਸਾਡੇ ਵੀ ਤਿੰਨ ਚਾਰ ਏਕੜ ਲੱਗੇ ਹੋਏ ਸੀ, ਮੇਰੇ ਫਾਰਮਰਾਂ ਨੇ ਵੀ ਲਾਏ, ਉਹਨਾਂ ਦੇ ਫੁੱਲ ਨਹੀਂ ਆਏ ਜੀ। ਔਰ ਉਹਦਾ ਰੇਟ ਸੱਤਰ ਹਜ਼ਾਰ ਰੁਪਏ ਕਿਲੋ ਸੀਡ ਦਾ ਰੇਟ।
ਅੱਛਾ ਅੱਛਾ।
ਹੁਣ ਸਾਡੀ ਗਲਤੀ ਕੀ ਹੈ ਉੱਥੇ? ਅਸੀਂ ਸੀਡ ਲਿਆਏ ਆਪਦੀ ਇਮਾਨਦਾਰੀ ਨਾਲ ਪੂਰਾ ਸੱਤਰ ਹਜ਼ਾਰ ਰੁਪਈਆ ਘੈਂਟ ਤੋਂ ਘੈਂਟ ਸੀਡ ਆ ਉਹ ਅਸੀਂ ਲਵਾਤੀ, ਆਪਦੀ ਵੀ ਲਈ, ਅਸੀਂ ਤਿੰਨ ਚਾਰ ਕਿੱਲੇ ਆਪਦੇ ਵੀ ਵਾਹੇ ਅਤੇ ਤਿੰਨ ਜਿਹੜੇ ਲੋਕ ਕਸਟਮਰ ਲੈ ਗਏ ਸੀ ਉਹਨਾਂ ਨੇ ਵੀ ਵਾਹੇ। ਉਹ ਜਿਹੜਾ ਤਿੰਨ ਚਾਰ ਸਾਲ ਦਾ ਕਸਟਮਰ ਸਾਡੇ ਨਾਲ ਪਹਿਲਾਂ ਦਾ ਜੁੜਿਆ ਹੋਇਆ ਸੀ, ਉਹਨਾਂ ਨੇ ਕੋਈ ਉਲਾਂਭਾ ਨਹੀਂ ਸਾਨੂੰ ਕਰਿਆ। ਜਿਹੜੇ ਨਵੇਂ ਸੀ, ਫਸਟ ਟਾਈਮ ਆਏ ਸੀ, ਉਹਨਾਂ ਦੇ ਬਾਅਦ ਅਸੀਂ ਲੁੱਟਦੇ ਉਹ ਹੋ ਗਏ ਨਾ ਵੀ ਸ਼ਿਕਾਰ ਹੋ ਗਏ ਵੀ ਅਸੀਂ ਨਾ ਲੁੱਟ ਲਏ ਪਤਾ ਨਹੀਂ। ਉਹਨਾਂ ਨੂੰ ਅਸੀਂ ਨੇ ਗੱਲ ਵੀ ਸਮਝਾਈ ਵੀ ਸਾਡੇ ਬੋਰਡ ਲੱਗੇ ਹੋਏ ਨੇ ਦੋ, ਅਸੀਂ ਇਮਾਨਦਾਰੀ ਨਾਲ ਆਪਦਾ ਜਿੰਨਾ ਵਰਕ ਕਰ ਰਹੇ ਹਾਂ ਉਹ ਅਸੀਂ ਕਰ ਰਹੇ ਹਾਂ, ਹਾਲਾਤ ਕਈ ਵਾਰੀ ਸਾਥ ਨਹੀਂ ਦਿੰਦੇ ਹੈਗੇ।
ਕਈ ਵਾਰੀ ਹਾਲਾਤ ਨਹੀਂ ਵੀ ਸੰਭਵ,
ਉਹ ਬੋਰਡ ਅਸੀਂ ਨੇ ਤਾਂਹੀਓ ਲਾਏ ਹੋਏ ਨੇ ਵੀ ਜਿਸ ਇਨਸਾਨ ਨੂੰ ਸਾਡੇ 'ਤੇ ਵਿਸ਼ਵਾਸ ਆ ਉਹੀ ਆਓ, ਉਹੀ ਚੀਜ਼ ਲੈ ਕੇ ਜਾਓ।
ਉਹੀ ਆਓ।
ਅਸੀਂ ਨੇ ਸੱਤਰ ਹਜ਼ਾਰ ਰੁਪਈਆ ਲਾਇਆ, ਸਾਨੂੰ ਪਤਾ।
ਅੱਛਾ, ਹੁਣ ਜਦੋਂ ਇਹ ਸਾਰੀਆਂ ਪਨੀਰੀਆਂ ਚੱਲ ਪਿਆ ਕੰਮ, ਤੁਸੀਂ ਕਿਹਾ ਵੀ ਪੰਜਾਹ ਸੱਠ ਹਜ਼ਾਰ ਬੰਦਾ ਜੁੜਿਆ ਵਾ, ਇਹਦੇ ਵਿੱਚ ਜਦੋਂ ਤੁਸੀਂ ਇੰਨੇ ਲੋਕ ਜੁੜਦੇ ਆ, ਕਿੰਨੇ ਘਰ ਹੋਰ ਪਾਲਦੇ ਹੋ ਨਾਲ, ਕਿੰਨੇ ਰੁਜ਼ਗਾਰ ਦਿੰਦੇ ਹੋ?
ਸਾਡੇ ਫਾਰਮ 'ਤੇ ਜੀ ਆਪਣੀ ਅਗਸਤ ਤੋਂ ਲੈ ਕੇ ਅਪ੍ਰੈਲ ਤੱਕ ਲਗਭਗ ਸੱਠ ਕਸਟਮਰ ਆਪਣਾ ਸੌਰੀ ਸੱਠ ਵਰਕਰ ਚੱਲਦੇ ਰੈਗੂਲਰ।
ਵਰਕਰ ਰੈਗੂਲਰ ਹੁੰਦੇ?
ਨਵੰਬਰ, ਦਸੰਬਰ, ਜਨਵਰੀ ਤਿੰਨ ਮਹੀਨੇ ਸਾਡੇ ਲਵੇ ਇਹ ਸੰਖਿਆ ਨੱਬੇ ਸੌ ਤੱਕ ਵੀ ਚਲੀ ਜਾਂਦੀ ਹੈ ਲੇਬਰ।
ਹਾਂਜੀ। ਲੇਬਰ। ਹੂੰ।
ਅਤੇ ਇਸ ਸਾਲ ਤਾਂ ਅਸੀਂ ਨੇ ਮਸ਼ਰੂਮ ਦਾ ਕੰਮ ਕਰਿਆ, ਨਾਲ ਚਾਰ ਝੋਪੜੀਆਂ ਵੀ ਲਾਈਆਂ ਸੀ ਅਸੀਂ ਨੇ ਕੱਚੀਆਂ। ਮਸ਼ਰੂਮ ਕਰਕੇ ਵੀਹ ਪੱਚੀ ਜਣੀਆਂ ਸਾਡੀਆਂ ਉੱਧਰੇ ਰੁਕ ਗਈਆਂ ਸੀ ਅਤੇ ਸਾਨੂੰ ਆਲੇ ਦੁਆਲੇ ਪਿੰਡਾਂ ਦੇ ਵੀ ਲੇਬਰ ਹਾਇਰ ਕਰਨੀ ਪਈ।
ਅੱਛਾ, ਜੇ ਤੁਸੀਂ ਕਣਕ ਝੋਨੇ ਦੀ ਖੇਤੀ ਕਰਦੇ ਹੁੰਦੇ ਤਾਂ ਸ਼ਾਇਦ ਤੁਸੀਂ ਹੀ ਹੁੰਦੇ ਸੀ ਇਕੱਲੇ, ਇੱਕ ਅੱਧਾ ਵਰਕਰ ਪਾਲ।
ਹਾਂਜੀ, ਅਸੀਂ ਇਹ ਹੁੰਦੇ ਇੱਕ ਅੱਧਾ ਬੰਦਾ ਹੋਰ ਹੁੰਦਾ ਜੀ,
ਹਾਂ, ਸੌ ਬੰਦੇ ਨੂੰ ਰੁਜ਼ਗਾਰ ਦੇ ਰਹੇ ਹੋ ਲਗਾਤਾਰ।
ਸੌ ਬੰਦੇ ਨੂੰ ਰੁਜ਼ਗਾਰ ਦੇ ਰਹੇ ਜੀ।
ਇਹ ਇਹ ਮਨ ਦੀ ਖੁਸ਼ੀ ਹੈ ਇਸ ਗੱਲ 'ਚ।
ਹਾਂਜੀ, ਇਹ ਖੁਸ਼ੀ ਹੁੰਦੀ ਹੈ ਜੀ। ਹੁਣ ਸਾਡੇ ਆਪਣੇ ਆਪਣੇ ਫਾਰਮ ਤੋਂ ਆਪਾਂ ਨੇ ਇੱਕ ਐਂਬੂਲੈਂਸ ਵੀ ਲਾਈ ਹੋਈ ਆ, ਜੋ ਪੀ ਜੀ ਆਈ ਚੰਡੀਗੜ੍ਹ ਜਾਂਦੀ ਆ ਮਹੀਨੇ ਦੇ ਵਿੱਚ ਦੋ ਵਾਰੀ, ਫ੍ਰੀ ਆਫ ਕੋਸਟ, ਸਾਰੇ ਇਲਾਕੇ ਵਾਸਤੇ।
ਅੱਛਾ। ਅੱਛਾ। ਹੂੰ।
ਐ ਨਹੀਂ ਹੈਗਾ ਵੀ ਸਾਡਾ ਪਿੰਡ ਹੀ ਹੈ ਉਸ 'ਚ, ਨੇੜੇ ਤੇੜੇ ਦੇ ਸਾਰੇ ਪਿੰਡਾਂ ਨੂੰ ਖੁੱਲ੍ਹਾ ਸੱਦਾ ਵੀ ਜਿਹਦਾ ਕੋਈ ਇਲਾਜ ਚੱਲਦਾ, ਪੀ ਜੀ ਆਈ ਦੇ ਨਾਂ ਨਾਲੋਂ ਹੀ ਕੰਮ ਜਾਂਦੀ ਹੈ ਦੁਨੀਆ ਕਈ ਵਾਰੀ ਵੀ ਉੱਥੇ ਜਾਵਾਂਗੇ, ਉੱਥੇ ਟੈਸਟ ਕਿਵੇਂ ਹੋਊਗਾ, ਉੱਥੇ ਕੌਣ ਆਪਾਂ ਨੂੰ ਸਾਂਭੂਗਾ, ਭੀੜ ਬਹੁਤ ਹੁੰਦੀ ਆ। ਉਹ ਅਸੀਂ ਨੇ ਗੱਡੀ ਲਾਈ ਹੋਈ ਆ, ਦੋ ਵਾਰੀ ਹਫ਼ਤੇ 'ਚ ਆ ਮਹੀਨੇ 'ਚ ਜਾਂਦੀ ਆ ਉਹ, ਅਤੇ ਫ੍ਰੀ ਆਫ ਕੋਸਟ ਜਾਂਦੀ ਆ। ਅਤੇ ਇੱਕ ਆਪਾਂ ਨੇ ਇੱਕ ਆਪਾਂ ਇੱਕ ਆਪਾਂ ਨੇ ਇੱਕ ਆਪਾਂ ਨੇ ਪ੍ਰਾਇਮਰੀ ਸਕੂਲ ਹੈ ਜੀ ਆਪਣੇ ਪਿੰਡ 'ਚ, ਇੱਥੇ ਸਰਕਾਰੀ ਸਕੂਲ ਆ, ਉਹ ਟੀਚਰ ਦਿੱਤਾ ਹੋਇਆ ਫਾਰਮ ਵੱਲੋਂ।
ਹਾਂਜੀ। ਅੱਛਾ,
ਇਹ ਸਕੂਨ ਆ,
ਕਿਆ ਬਾਤ ਹੈ,
ਇਹ ਸਕੂਨ ਆ।
ਕਿਆ ਬਾਤ। ਅੱਛਾ, ਅ, ਜੇ ਕਿਸੇ ਨੌਜਵਾਨ ਨੇ ਕਰਨਾ ਹੈ ਕੰਮ ਇਹ, ਅ, ਉਹ ਕਾਫੀ ਕੁਛ ਕਰਦੇ ਹੋ, ਫੁੱਲਾਂ ਦੀ ਪਨੀਰੀ ਹੈ, ਹੋਰ ਹੈ, ਅ, ਚੀਜ਼ਾਂ ਲੱਗੀਆਂ, ਕਿਸੇ ਨੌਜਵਾਨ ਨੇ ਕਰਨਾ, ਉਹਨੂੰ ਟ੍ਰੇਨਿੰਗ ਵੀ ਦਿੰਦੇ ਹੋ, ਸਿਖਾਉਂਦੇ ਵੀ ਵੀ ਐਂ ਕਰ ਲੈ ਯਾਰ?
ਸਾਡੇ ਫਾਰਮ ਦੇ ਉੱਤੇ ਜੀ ਸਕੂਲ ਕਾਲਜ ਵਿਜ਼ਿਟਾਂ 'ਤੇ ਆਉਂਦੇ ਰਹਿੰਦੇ ਨੇ, ਛੋਟੇ ਬੱਚੇ ਵੀ ਆਉਂਦੇ ਨੇ ਇੱਥੇ ਸਿੱਖਣ ਦੇ ਲਈ ਅਤੇ ਵੱਡੇ ਵੀ ਆਉਂਦੇ ਨੇ, ਦੂਰੋਂ ਦੂਰੋਂ ਕਾਲਜ ਸਕੂਲ ਆਉਂਦੇ ਰਹਿੰਦੇ ਨੇ।
ਹੂੰ
ਅਤੇ ਅਸੀਂ ਮੌਕੇ 'ਤੇ ਉਹ ਫੋਨ ਕਰਕੇ ਆਉਂਦੇ ਨੇ ਵੀ ਤੁਹਾਡੇ ਲਈ ਘੰਟਾ ਜਾਂ ਡੇਢ ਘੰਟਾ ਅਸੀਂ ਤੁਹਾਡਾ ਲਵਾਂਗੇ, ਵੀ ਅਸੀਂ ਆਈਏ ਜਾਂ ਨਾ ਆਈਏ।
ਹੂੰ
ਮੈਂ ਫਰੀ ਹੁੰਦਾ ਤਾਂ ਉਹਨਾਂ ਨੂੰ ਕਹਿ ਦੇਣਾ ਵੀ ਤੁਸੀਂ ਆ ਜਾਓ। ਉਹ ਮਾੜੇ ਮੋਟੇ ਪ੍ਰੋਗਰਾਮ ਸਾਡੇ ਫਾਰਮ 'ਤੇ ਚੱਲਦੇ ਰਹਿੰਦੇ ਨੇ।
ਹੂੰ ਹੂੰ। ਜਿਹੜਾ ਕੋਈ ਭੈਣ ਭਾਈ ਫਾਰਮਰ ਇਹ ਕੁਛ ਕਰਨਾ ਚਾਹੁੰਦਾ ਹੈ, ਉਹਨੂੰ ਵੀ ਖੁੱਲ੍ਹਾ ਸੱਦਾ ਵੀ ਆ ਸਕਦਾ, ਪੁੱਛ ਸਕਦਾ?
ਹਾਂਜੀ ਹਾਂ, ਪਹਿਲਾਂ ਅਸੀਂ ਵੀ ਗਏ ਹਾਂ, ਅਸੀਂ ਵੀ ਕੋਈ ਐ ਨਹੀਂ ਸਿੱਖੇ ਵੀ ਹਾਂ ਅਸੀਂ ਤੇਰ੍ਹਾਂ 'ਚ ਆ ਗਏ ਇਸ 'ਚ।
ਹਾਂ।
ਅਸੀਂ ਵੀ ਲੋਕਾਂ ਲਵੇ ਜਾ ਜਾ ਕੇ ਹੀ ਸਿੱਖਿਆ। ਕਿਸੇ ਫਾਰਮਰ ਲਵੇ ਟਾਈਮ ਨਹੀਂ ਹੁੰਦਾ ਸੀ ਜਾਂ ਉਹ ਮਹੀਨਾ ਮਹੀਨਾ ਮਿਲਦਾ ਨਹੀਂ ਸੀ, ਅਸੀਂ ਨੇ ਪਿੱਛੇ ਪਿਆ ਰਹਿਣਾ, ਕਈ ਵਾਰੀ ਕੋਈ ਗੁੱਸੇ ਵੀ ਹੋ ਜਾਂਦਾ। ਸਾਡੇ 'ਤੇ ਤਾਂ ਇਹੋ ਜਿਹਾ ਸਮਾਂ ਵੀ ਆਇਆ, ਅਸੀਂ ਖੇਤਾਂ 'ਚੋਂ ਵੀ ਬਾਹਰ ਕੱਢਿਆ ਹੋਇਆ ਮੈਂ।
ਅੱਛਾ।
ਅਸੀਂ ਨੇ ਫਿਰ ਰਾਤ ਨੂੰ ਜਾਣਾ ਵੀ ਚੱਲ ਬੰਦਾ ਯਾਰ ਹੁਣ ਸੱਤ ਅੱਠ ਵਜੇ ਤੱਕ ਵਿਹਲਾ ਹੀ ਹੋਊਗਾ ਹੁਣ ਤਾਂ, ਵੀ ਹੁਣ ਮਿਲ ਲਓ ਜਾ ਕੇ।
ਅੱਛਾ। <laughs> ਅੱਛਾ, ਰਾਤ ਨੂੰ ਵੀ ਜਾਂਦੇ ਰਹੇ?
ਰਾਤ ਨੂੰ ਵੀ ਜਾਂਦੇ ਸੀ ਵੀ ਜਿਹੜਾ ਕਿਸਾਨ ਸਾਡੇ ਪਸੰਦ ਹੁੰਦਾ ਸੀ, ਅਸੀਂ ਉਹਨਾਂ ਨਾਲ ਮੀਟਿੰਗਾਂ ਕਰੀਆਂ, ਚਲੋ ਖੁੱਲ੍ਹ ਕੇ ਉਹਨਾਂ ਨੇ ਦੱਸਿਆ, ਕਈ ਨਹੀਂ ਦੱਸਦੇ ਸੀ, ਕਈ ਦੱਸਦੇ ਸੀ, ਕਰਦੇ ਕਰਾਂਦੇ ਗੱਡੀ ਇੱਥੇ ਤੱਕ।
ਅੱਛਾ। ਅਸੀਂ ਪਨੀਰੀਆਂ ਦੀ ਖੇਤੀ ਦੇ ਵਿੱਚ ਦਿੱਕਤ ਕੀ ਹੈ ਅਸਲੀ, ਜਿਹੜੀ ਫੜਨ ਵਾਲੀ ਚੀਜ਼ ਕੀ ਹੈ, ਜੇ ਕੋਈ ਕਰਦਾ ਤਾਂ ਉਹਨੂੰ ਨਾ ਘਾਟਾ ਪਵੇ?
ਉਹ ਜੀ ਜੇ ਬੰਦਾ ਹੁਣ ਖੁੱਲ੍ਹੇ ਤੌਰ 'ਤੇ ਕਿੱਲੇ ਦੋ ਕਿੱਲੇ ਤੋਂ ਸਟਾਰਟਿੰਗ ਕਰਦਾ, ਉਹਦੀ ਪਨੀਰੀ ਨਹੀਂ ਵਿਕਦੀ।
ਹੂੰ। ਕਨਾਲ ਤੋਂ ਹੀ ਲਾਉਣੀ ਚਾਹੀਦੀ।
ਇਹ ਪਨੀਰੀਆਂ ਦਾ ਕੰਮ ਹੈ ਜੀ, ਇਹ ਕਨਾਲ ਤੋਂ ਹੀ ਸ਼ੁਰੂ ਕਰੇ, ਕਿਉਂਕਿ ਇਹ ਇੰਚਾਂ ਦੀ ਖੇਤੀ ਹੈ ਜੀ।
ਇਹ ਇੰਚਾਂ ਦੀ ਖੇਤੀ ਹੈ, ਕਿੱਲਿਆਂ ਦੀ। ਹੂੰ
ਇਮਾਨਦਾਰੀ ਨਾਲ ਕਰੇ ਕੰਮ ਜ਼ਰੂਰੀ ਆ, ਇਮਾਨਦਾਰੀ ਇਹਦੇ ਵਿੱਚ ਸਭ ਤੋਂ ਜ਼ਰੂਰੀ ਆ।
ਹੂੰ
ਜੇ ਮੈਨੂੰ ਕੋਈ ਦਸ ਕਰੋੜ ਦੇ ਵਿੱਚ ਵੀ ਖਰੀਦ ਲਵੇ ਮੈਨੂੰ ਵੀ ਸੋਨੇ ਆਹ ਬੀਜ ਪਾ ਦਿਓ ਯਾਰ, ਗਲਤ ਦੇ ਦਿਓ ਚੀਜ਼, ਮੈਂ ਦਸ ਕਰੋੜ 'ਚ ਵੀ ਨਹੀਂ ਖਰੀਦਿਆ ਜਾਂਦਾ। ਇਹ ਮੇਰੀ ਇਮਾਨਦਾਰੀ ਆ ਵੀ ਮੈਨੂੰ ਮੇਰੇ ਕਸਟਮਰ ਇੰਨੇ ਪਿਆਰੇ ਨੇ।
ਹਾਂ, ਕਿਆ ਬਾਤ ਹੈ,
ਹਾਂਜੀ
ਬਹੁਤ ਬਹੁਤ ਅਹਿਮ ਗੱਲ ਕਹੀ ਹੈ। ਅਹ ਨੌਜਵਾਨ ਉਮਰ ਹੈ, ਅਹ ਇਸ ਚੁਣੌਤੀਆਂ ਵੀ ਆਈਆਂ, ਟੁੱਟ ਭੱਜ ਵੀ ਰਹੀ, ਹਟਣ ਨੂੰ ਵੀ ਜੀ ਕੀਤਾ ਹੋਣਾ, ਸਭ ਕੁਝ ਬਣਾ ਬਣਿਆ ਕਿਵੇਂ ਰਿਹਾ ਸਾਰਾ ਕੁਝ, ਵੀ ਚੱਲੀ ਕਿਵੇਂ ਗਿਆ?
ਹਾਂਜੀ, ਚੱਲੀ ਗਿਆ ਜੀ ਪਰਮਾਤਮਾ ਦਾ ਜਦੋਂ ਬੰਦੇ 'ਤੇ ਹੱਥ ਹੁੰਦਾ ਹੈ ਨਾ, ਬੰਦਾ ਮਿਹਨਤ ਕਰਦਾ।
ਹਾਂ।
ਹੁਣ ਸਾਨੂੰ ਵੀ ਕਈ ਵਾਰੀ ਦਿੱਕਤਾਂ ਆਈਆਂ ਨੇ, ਕਈ ਵਾਰੀ ਪਨੀਰੀ ਵਿਕੀ ਵੀ ਨਹੀਂ, ਮਾੜੀ ਮੋਟੀ ਰਹਿ ਜਾਂਦੀ ਹੈ। ਕਈ ਵਾਰੀ ਹੁਣ ਪਿੱਛੇ ਦੋ ਸਾਲ ਇਹੋ ਜਿਹੇ ਲੱਗੇ ਸਾਰੇ ਆਲਮੋਸਟ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਦੋ ਸਾਲ ਬਾਰਿਸ਼ ਆਉਂਦੀ ਰਹੀ ਜੀ ਜਨਵਰੀ ਮਹੀਨੇ।
ਹੂੰ
ਪੂਰੇ ਦੋ ਸਾਲ, ਦੋ ਸੀਜ਼ਨ ਖਰਾਬ ਹੀ ਗਏ।
ਹੂੰ।
ਉਹ ਕਸਟਮਰ ਤਾਂ ਖੜੇ ਸੀ ਪਨੀਰੀ ਲਾਉਣ ਨੂੰ, ਪਰ ਉਹਨਾਂ ਦੇ ਵਾਹਣ ਗਿੱਲੇ ਹੋ ਗਏ। ਮਾਰਚ ਫਰਵਰੀ ਤੱਕ ਯਾਨੀ ਕਿ ਮੀਂਹ ਚੱਲਦਾ ਰਿਹਾ, ਵਾਹਣ ਗਿੱਲੇ, ਅੱਗੇ ਬੱਤ ਨਹੀਂ ਆਈ ਜੀ, ਐਂ ਲੰਘ ਨੂੰ। ਦੋ ਸਾਲ ਪਨੀਰੀ ਅਸੀਂ ਨੇ ਵੀ ਵਾਹੀ ਆ, ਸਾਰੇ ਪੰਜਾਬ 'ਚ ਵੀ ਵਾਹੀ ਗਈ ਆ।
ਇਹ ਸਾਰੀਆਂ ਦਿੱਕਤਾਂ ਸਾਰਿਆਂ ਦੇ ਨਾਲ ਹੀ।
ਇਹ ਦਿੱਕਤਾਂ ਹਾਂਜੀ ਇਹ ਆਉਣਗੀਆਂ ਹੀ ਆਉਣਗੀਆਂ।
ਅੱਛਾ ਮਨੀ, ਮੈਂ ਇਹ ਪੁੱਛਣਾ ਚਾਹੂੰਗਾ ਕਿ ਦੋ ਹਜ਼ਾਰ ਤੇਰਾਂ ਤੋਂ ਤੁਸੀਂ ਜੁੜੇ ਹੋਏ ਹੋ ਇਸ ਖੇਤੀ ਨਾਲ। ਪਨੀਰੀਆਂ ਦੇ ਵਿੱਚ ਅੱਗੇ ਲੋਕਾਂ ਦੇ ਵਿੱਚ ਦੀ ਖੜਾ ਛੱਡ ਗਏ ਸੀ, ਗੰਢੇ ਗੁੰਡੇ ਵੀ ਨਹੀਂ ਸੀ ਆਪਦੇ ਲਾਉਂਦੇ। ਹੁਣ ਲੋਕਾਂ ਦਾ ਰੁਝਾਨ ਵਧਿਆ ਘਟਿਆ ਕਿਵੇਂ ਲੱਗਦਾ?
ਨਹੀਂ, ਲੋਕਾਂ ਦਾ ਰੁਝਾਨ ਹੈ ਜੀ ਸਬਜ਼ੀਆਂ ਵੱਲ ਵਧਿਆ ਜੀ, ਲੋਕਾਂ ਦਾ ਰੁਝਾਨ ਹੈ।
ਵਧਿਆ ਅੱਗੇ ਨੂੰ? ਹੂੰ
ਜਿਹੜੇ ਫਾਰਮਰ ਨੇ ਹੁਣ ਵੱਡੇ ਪੱਧਰ 'ਤੇ ਮੰਡੀ ਦੇ ਵਿੱਚ ਲੈ ਕੇ ਜਾਂਦੇ ਨੇ ਸਬਜ਼ੀ, ਜਿਹੜੇ ਤਾਂ ਪੁਰਾਣੇ ਨੇ ਜੀ ਉਹ ਨਹੀਂ ਹਟਦੇ ਹੈਗੇ।
ਹੂੰ ਹੂੰ
ਜਿਹੜੇ ਨਵੇਂ ਆ ਜਾਂਦੇ ਨੇ ਵੀ ਕਿਸੇ ਨੇ ਸ਼ਿਮਲਾ ਮਿਰਚ ਲਾ ਲਈ ਪਹਿਲੇ ਸਾਲ ਉਹਦਾ ਰੇਟ ਡਾਊਨ ਹੋ ਗਿਆ, ਉਹ ਅਗਲੀ ਵਾਰ ਛੱਡ ਗਏ।
ਹੂੰ।
ਜਿਹੜੇ ਇਹਦੇ ਵਿੱਚ ਮਹਾਰਤ ਹਾਸਲ ਕਰ ਗਏ ਨੇ ਉਹ ਲਾਉਂਦੇ ਨੇ ਜੀ ਤਿੰਨ ਤੋਂ ਚਾਰ ਸਾਲ ਦੀ ਐਵਰੇਜ,
ਅੱਛਾ, ਵੀ ਸਾਰਾ ਕੁਝ ਕੀ ਹੋਇਆ?
ਵੀ ਤੀਜੇ ਸਾਲ ਆਪਾਂ ਨੂੰ ਕੀ ਬਚਦਾ ਜਾਂ ਚੌਥੇ ਸਾਲ ਆਪਾਂ ਨੂੰ ਕੀ ਬਚਦਾ, ਉਹ ਤਾਂ ਇੱਥੇ ਜਾ ਕੇ ਗੱਲ ਕਰਨਗੇ।
ਹੂੰ।
ਜਿਹੜੇ ਨਵੇਂ ਫਾਰਮਰ ਨੇ ਉਹ ਇੱਕ ਛੇ ਮਹੀਨੇ ਦੀ ਖੇਤੀ ਸਮਝ ਕੇ ਖੇਤੀ ਕਰਦੇ ਨੇ,
ਵੀ ਜੇ ਪਹਿਲੀ ਵਾਰ ਕੋਈ ਗੜਬੜ ਹੋ ਗਈ ਤਾਂ ਖਤਮ ਕਰਨੀ।
ਖਤਮ। ਜਿਹੜੇ ਪੁਰਾਣੇ ਬੰਦੇ ਨੇ ਉਹ ਤਾਂ ਤਿੰਨ ਚਾਰ ਸਾਲ ਦੀ ਐਵਰੇਜ ਕੱਢਣਗੇ ਜੀ।
ਅੱਛਾ, ਪਨੀਰੀਆਂ ਦੇ ਵਿੱਚ ਸਕੋਪ ਕਿੰਨਾ ਕੁ ਹੈਗਾ ਜੇ ਨੌਜਵਾਨ ਪੀੜ੍ਹੀ ਨੇ ਆਉਣਾ? ਹਜੇ ਲੋੜ ਹੈ ਪੰਜਾਬ 'ਚ ਇਸ ਤਰ੍ਹਾਂ ਦੇ ਫਾਰਮਰਾਂ ਦੀ?
ਹਾਂਜੀ, ਜਿਵੇਂ ਸਾਡੇ ਲਈ ਬਹੁਤ ਦੂਰੋਂ ਆਉਂਦੇ ਨੇ ਹੁਣ, ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਪੰਜਾਬ ਤੋਂ, ਬੜੀ ਦੂਰੋਂ ਦੂਰੋਂ ਲੋਕ ਆਉਂਦੇ ਨੇ। ਹੁਣ ਜੇ ਸਾਡੇ ਵਰਗੇ ਫਾਰਮ ਹੋਣ ਤਾਂ ਉੱਥੇ ਵੰਡੇ ਜਾਂਦੇ ਨੇ ਜੀ, ਤਾਂ ਉਹਨਾਂ ਦਾ ਆਪਦਾ ਸਕੋਪ ਹੈ ਜੀ।
ਹੋਰ ਹੋਣ ਤਾਂ ਉੱਥੇ ਵੰਡੇ ਜਾਣ। ਹੂੰ। ਕਿੰਨਾ ਟਾਈਮ ਖੇਤ 'ਚ ਰਹਿਣਾ ਪੈਂਦਾ? ਵਿਆਹ ਸ਼ਾਦੀਆਂ ਭੋਗ ਛੱਡਣੇ ਪੈਂਦੇ ਆ, ਰੈਲੀਆਂ?
ਰੈਲੀਆਂ 'ਤੇ ਤਾਂ ਜਾਂਦੀ ਨਹੀਂ ਜੀ, ਮੈਂ ਤਾਂ ਜਾਂਦੀ ਨਹੀਂ ਜੀ ਰੈਲੀਆਂ 'ਤੇ, ਅਤੇ ਕਈ ਵਾਰੀ ਆਪਦੇ ਪ੍ਰੋਗਰਾਮ ਵੀ ਮਿਸ ਹੋ ਜਾਂਦੇ ਨੇ।
ਹੂੰ।
ਮੈਂ ਸਵੇਰੇ ਉਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਸੱਤ ਵਜੇ ਤੱਕ ਇੱਥੇ ਹੁੰਦਾ ਜੀ।
ਕਿਆ ਬਾਤ।
ਬਾਹਰ ਬੋਰਡ ਲੱਗਿਆ ਪਿਆ ਵੀ ਸਵੇਰੇ ਸਾਢੇ ਅੱਠ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਫਾਰਮ ਖੁੱਲ੍ਹਾ।
ਹਾਂ।
ਸਾਡਾ ਜਦੋਂ ਕੰਮ ਛੋਟਾ ਹੁੰਦਾ ਸੀ ਉਦੋਂ ਅਸੀਂ ਕਈ ਵਾਰੀ ਪਨੀਰੀਆਂ ਮੈਂ ਆਪ ਪੱਟ ਕੇ ਵੀ ਦੇ ਦਿੰਦਾ ਸੀ, ਕਸਟਮਰ ਆ ਜਾਂਦੀ ਸੀ ਛੇ ਵਜੇ ਤੱਕ, ਸੱਤ ਵਜੇ ਤੱਕ ਵੀ ਚਲੋ ਦੋ ਸੌ ਬੂਟਾ ਲੈਣਾ, ਕਿਸੇ ਨੇ ਸੌ ਲੈਣਾ, ਇੱਕ ਅੱਧਾ ਗਾਹਕ ਹੁੰਦਾ ਸੀ ਮਾੜਾ ਮੋਟਾ ਸ਼ਾਮ ਨੂੰ ਆਉਂਦਾ ਸੀ, ਉਹ ਦੇ ਦਿੰਦੇ ਸੀ ਅਸੀਂ। ਪਰ ਹੁਣ ਜਿੱਦਾਂ ਦਾ ਕੰਮ ਸਾਡਾ ਵਧਿਆ ਦੋ ਤਿੰਨ ਸਾਲਾਂ ਤੋਂ ਬਹੁਤ ਜ਼ਿਆਦਾ ਵੱਧ ਗਿਆ। ਹੁਣ ਅਸੀਂ ਨੇ ਟਾਈਮਿੰਗ ਫਿਕਸ ਕਰਤੀ ਸਾਢੇ ਅੱਠ ਤੋਂ ਛੇ ਵਜੇ ਤੱਕ ਦੀ। ਸਾਨੂੰ ਕਸਟਮਰ ਕਹਿੰਦੇ ਨੇ ਯਾਰ ਕਈ ਵਾਰੀ, ਯਾਰ ਤੁਸੀਂ ਹੁਣ ਥੋੜ੍ਹਾ ਚੇਂਜ ਹੋ ਗਏ, ਤੁਸੀਂ ਬਦਲ ਗਏ, ਤੁਸੀਂ ਹੁਣ ਸਾਡੇ ਨਾਲ ਛੇ ਵਜੇ ਤੋਂ ਬਾਅਦ ਗੱਲ ਨਹੀਂ ਕਰਦੇ, ਅਸੀਂ ਛੇ ਵਜੇ ਆਉਂਦੇ ਹਾਂ, ਤੁਸੀਂ ਸਾਨੂੰ ਮੋੜ ਦਿੰਦੇ ਹੋ।
ਹੂੰ
ਉਹਦਾ ਕਾਰਨ ਕੀ ਹੈ ਜੀ? ਅਸੀਂ ਨੇ ਦੋ ਕੁ ਸਾਲ ਪਹਿਲਾਂ ਪਿਆਜ਼ ਦੀ ਪਨੀਰੀ ਲੈਣ ਆਇਆ ਆ ਗਏ, ਦੋ ਤਿੰਨ ਸਾਲ ਦੀ ਗੱਲ ਹੈ।
ਹੂੰ
ਮੈਂ ਕਿਹਾ ਚੱਲ ਦੇ ਦਿਓ, ਉਹਨਾਂ ਦੀ ਡਰਿੰਕ ਕਰੀ ਹੋਈ ਤੀ।
ਹੂੰ।
ਮੈਂ ਕਿਹਾ ਚੱਲ ਦੇ ਦਿਓ ਭਾਈ। ਮੈਂ ਲੱਗਿਆ ਨਾਲ ਮੇਰਾ ਇੱਕ ਨੌਕਰ ਹੁੰਦਾ ਸੀ, ਨਾਲ ਉਹ ਲੱਗ ਗਏ ਇੱਕ ਦੋ, ਉਹਨੇ ਡਰਿੰਕ ਕਰੀ ਹੋਈ ਸੀ, ਅਸੀਂ ਦੇ ਤੀ। ਪਿੱਛੇ ਦੇ ਪਿੱਛੇ ਇੱਕ ਬੰਦੇ ਹੋਰ ਆ ਗਏ ਮੋਟਰਸਾਈਕਲ 'ਤੇ, ਉਹ ਕਹਿੰਦੇ ਵੀ ਅਸੀਂ ਨੇ ਪਨੀਰੀ ਲੈਣੀ ਪਿਆਜ਼ ਦੀ। ਮੈਂ ਕੋਈ ਨਾ ਭਾਈ ਹੱਥ ਲਿਬੜੇ ਹੋਏ ਨੇ, ਤੁਸੀਂ ਲੈ ਜਾਓ। ਉਹ ਕਰਦੇ ਕਰਾਉਂਦੇ ਸਾਨੂੰ ਡੇਢ ਘੰਟਾ ਲੱਗ ਗਿਆ ਜੀ, ਪਿੱਛੇ ਦੀ ਪਿੱਛੇ ਲਾਈਨ ਹੀ ਲੱਗ ਗਈ ਰਾਤ ਨੂੰ ਹੀ,
ਅੱਛਾ,
ਵੀ ਯਾਨੀ ਕਿ ਦਸ ਬਾਰਾਂ ਕਸਟਮਰ ਆ ਗਏ ਜੀ, ਸਾਨੂੰ ਡੇਢ ਤੋਂ ਦੋ ਘੰਟੇ ਲੱਗ ਗਏ।
ਆ ਗਈ।
ਫਿਰ ਅਸੀਂ ਨੇ ਕਿਹਾ ਵੀ ਇਹ ਕੰਮ ਹੁਣ ਬੰਦ ਹੋਣਾ ਚਾਹੀਦਾ।
ਹਨੇਰਾ ਸਵੇਰਾ ਮਾੜਾ ਹੁੰਦਾ।
ਹਾਂਜੀ, ਹਨੇਰਾ ਸਵੇਰਾ ਸਵੇਰਾ ਮਾੜਾ ਹੁੰਦਾ। ਅਤੇ ਕਈ ਵਾਰੀ ਹੁਣ ਉਹ ਡਰਿੰਕ ਕੀਤੀ ਹੁੰਦੀ ਹੈ ਜੀ, ਉਹ ਫਿਰ ਜੇ ਪਿਆਜ਼ ਦੀ ਪਨੀਰੀ ਮੰਗੀ ਤਾਂ ਉਹ ਕਹਿਣਗੇ ਸਾਨੂੰ ਮਿਰਚਾਂ ਦੀ ਵੀ ਦਿਓ ਯਾਰ, ਅਸੀਂ ਤਾਂ ਐਡੀ ਦੂਰੋਂ ਆਏ ਹਾਂ ਹੁਣ। ਫਿਰ ਅਸੀਂ ਮਿਰਚਾਂ 'ਚ ਬੰਦੇ ਅਸੀਂ ਦੋ, ਸਾਡਾ ਦੋ ਘੰਟੇ ਪਲਿੰਜਾ ਪਾਈ ਰੱਖਿਆ ਜੀ ਉਹਨਾਂ ਨੇ।
ਬੰਦਾ ਤਾਂ ਬੰਦਾ ਹੀ ਆ, ਕਿੰਨਾ ਟਾਈਮ ਕੰਮ ਕਰੂ?
ਹਾਂਜੀ ਹਾਂਜੀ, ਕਈ ਵਾਰੀ ਕਸਟਮਰ ਸਾਨੂੰ ਆ ਕੇ ਰੋਸ ਕਰਦੇ ਨੇ ਵੀ ਤੁਸੀਂ ਲੇਬਰ ਨੂੰ ਬੁਲਾ ਲਓ।
ਹੂੰ
ਹੁਣ ਲੇਡੀਜ਼ ਲੇਬਰ ਜ਼ਿਆਦਾ ਇਹ 'ਚ ਹੁੰਦੀ ਹੈ ਜੀ ਸਾਡੇ ਲਵੇ। ਹੁਣ ਆਪਾਂ ਅੱਠ ਵਜੇ ਕਿਵੇਂ ਲੇਡੀਜ਼ ਨੂੰ ਦੁਬਾਰੇ ਬੁਲਾ ਸਕਦੇ ਹਾਂ?
ਹੂੰ
ਇਹ ਕੋਈ ਬੰਦਾ ਜਾਂ ਮੈਂ ਨਹੀਂ ਕਰਦਾ ਵੀ ਮੈਂ ਟਾਈਮ ਬੰਨ੍ਹਤੀ, ਇਹ ਪਰਮਾਤਮਾ ਵੱਲੋਂ, ਪਰ ਇਹ ਇਹ ਪਰਮਾਤਮਾ ਵੱਲੋਂ ਬੰਨਿਆ ਜਾਂਦਾ ਟਾਈਮ ਵੀ ਤੁਸੀਂ ਹੁਣ ਅਪਡੇਟ ਹੋ, ਤੁਸੀਂ ਇਹ ਕੰਮ ਰੋਕੋ, ਤੁਸੀਂ ਨੇ ਵੀ ਰੈਸਟ ਕਰਨੀ, ਤੁਹਾਡੀ ਲੇਬਰ ਨੇ ਵੀ ਰੈਸਟ ਕਰਨੀ ਆ, ਹੁਣ ਤੁਸੀਂ ਸਵੇਰੇ ਮਿਲੋ ਇਹਨਾਂ ਨੂੰ।
ਹੂੰ ਹੂੰ ਕਿਆ ਬਾਤ ਹੈ। ਅੱਛਾ, ਹੁਣ ਕਿਹੜੇ ਕਿਹੜੇ ਅਵਾਰਡ ਮਿਲ ਗਏ? ਸੀਐਮ ਅਵਾਰਡ ਦਿੱਤਾ ਪੀਏਯੂ ਨੇ
ਹਾਂਜੀ, ਪੀ ਏ ਯੂ ਤੋਂ ਸਾਡੇ ਤੋਂ ਇਹ ਸਭ ਤੋਂ ਵੱਡਾ ਅਵਾਰਡ ਹੈ ਜੀ ਆਪਣੇ ਪੰਜਾਬ ਦਾ ਸੀ ਐਮ ਅਵਾਰਡ, ਅਤੇ ਇਹ ਮਿਲ ਗਿਆ ਜੀ ਆਪਾਂ ਨੂੰ ਹਾਰਟੀਕਲਚਰ ਦੇ ਵਿੱਚ।
ਹਾਰਟੀਕਲਚਰ ਦੇ ਵਿੱਚ
ਅਤੇ ਵੱਖ ਵੱਖ ਥਾਵਾਂ 'ਤੇ ਆਪਾਂ ਸਨਮਾਨਿਤ ਹੋ ਚੁੱਕੇ ਹਾਂ। ਕੇ ਵੀ ਕੇ ਖੇੜੀ ਹੋ ਗਈ ਆਪਾਂ, ਸੰਗਰੂਰ ਹੋ ਗਏ ਆਪਣਾ ਮਹਿਕਮੇ 'ਚੋਂ, ਇਹ ਸਨਮਾਨ ਚੱਲਦੇ ਰਹਿੰਦੇ ਨੇ। ਪਰਸੋਂ ਮੈਂ ਆਪਣਾ ਇੱਥੇ ਗਿਆ ਸੀ ਮੁਸ਼ਕਾਬਾਦ ਦਵਿੰਦਰ ਕੋਲੇ, ਉਹਨਾਂ ਦੀ ਟ੍ਰੇਨਿੰਗ ਲੱਗੀ ਸੀ ਜੀ, ਅਤੇ ਉੱਥੇ ਉਹਨਾਂ ਨੇ ਸਨਮਾਨ ਕਰਿਆ ਜੀ ਆਪਾਂ ਨੂੰ।
ਦਵਿੰਦਰ ਕੋਲੇ। ਹੂੰ
ਅਤੇ ਵਧੀਆ ਲਗਭਗ ਜਿੰਨੇ ਫਾਰਮਰ ਹੈਗੇ ਨੇ ਵਧੀਆ ਆਪਣੀ ਹੁਣ ਇੱਜ਼ਤ ਕਰਦੇ ਨੇ ਜੀ। ਅਤੇ
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ
ਬੜੀ ਯੰਗ ਉਮਰ 'ਚ ਕਾਲੀ ਦਾੜੀ ਹੈ ਤੇ ਬੜੇ ਲੰਬੇ ਸਫ਼ਰ ਤੋਂ ਆਏ ਹੋ ਤੇ ਉਸ ਥਾਂ ਜੀ ਤੇ ਬੈਠੇ ਹੋ ਜਿੱਥੇ ਚਾਰ ਸਟੇਟਾਂ ਨੂੰ ਚੁੱਪ ਚਪੀਤੇ ਆਪਦੇ ਨਾਲ ਜੋੜਿਆ ਵਾ, ਪੰਜਾਹ ਸੱਠ ਹਜ਼ਾਰ ਬੰਦਾ ਜੋੜ ਕੇ ਰੱਖਣ, ਰੈਗੂਲਰ ਜੁੜਿਆ ਵਾ, ਹੁਣ ਵੱਧ ਰਿਹਾ, ਘੱਟ ਨਹੀਂ ਰਿਹਾ ਕਾਊਂਟ।
ਹਾਂਜੀ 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 ਹਾਂ ਹਾਂਜੀ, ਇਹ ਵਧੀਆ ਜੀ, ਇਹ ਘਟਿਆ ਨਹੀਂ ਹੈਗਾ।
ਕਿਆ ਬਾਤ ਹੈ।
ਕਿਉਂ ਅਠਾਰਾਂ ਉੱਨੀ ਦੇ ਵਿੱਚ ਤਾਂ ਸਾਡਾ ਥੋੜ੍ਹਾ ਜਿਹਾ ਇੱਕ ਕਨਾਲ ਸੀ, ਇੱਕ ਕਨਾਲ ਤੋਂ ਚੌਦਾਂ ਏਕੜ ਕਹਿ ਦੇਣਾ ਵੀ ਉਹ ਵੀ ਯਾਨੀ ਕਿ ਜੇ ਕਸ਼ਟ।
ਹੂੰ ਹੁਣ ਹੋਰ ਵਧਣ ਨੂੰ ਫਿਰਦੇ ਹੋ
ਹਾਂਜੀ, ਅਗਲੀ ਵਾਰੀ ਥੋੜ੍ਹਾ ਅਸੀਂ ਇੱਕ ਅੱਧਾ ਕਿੱਲਾ ਹੋਰ ਅਪਗ੍ਰੇਡ ਕਰਾਂਗੇ।
ਜੀ। ਬਹੁਤ ਚੰਗਾ ਲੱਗਿਆ ਤੇ ਗੱਲਬਾਤ ਕਰਕੇ, ਤੇ ਨੌਜਵਾਨ ਪੀੜ੍ਹੀ ਲਈ ਤੁਸੀਂ ਸਾਡੇ ਲਈ ਹੌਸਲਾ ਵੀ ਹੋ ਤੇ ਹਿੰਮਤ ਵੀ ਹੋ।
ਹਾਂਜੀ
ਜਿੰਨਾ ਬਾਹਰ ਜਾ ਕੇ ਕੰਮ ਕਰਨਾ ਆਪਦੇ ਖੇਤ 'ਚ ਵੀ ਕੀਤਾ ਜਾ ਸਕਦਾ, ਸਾਡੀ ਖੇਤੀ।
ਹਾਂਜੀ
ਤੇ ਤੁਸੀਂ ਪਹਿਲਾਂ, ਮੈਨੂੰ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਵੀ ਸੌ ਬੰਦੇ ਨੂੰ ਨਾਲ ਰੁਜ਼ਗਾਰ ਦੇ ਰਹੇ।
ਹਾਂਜੀ, ਇਹ ਰੁਜ਼ਗਾਰ ਵੀ ਨਾਲ ਹੀ ਹੈ ਜੀ।
ਹਾਂ, ਬਹੁਤ ਚੰਗਾ ਲੱਗਿਆ, ਟਾਈਮ ਦਿੱਤਾ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਤੁਹਾਡੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।